ਗੁਰੂ ਕੇ ਪਿਆਰ ਵਾਲਿਓ, ਆਓ ਮੂਲ ਮੰਤਰ ਦੀ ਵਿਚਾਰ ਸਰਵਣ ਕਰੀਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਖ ਤੋਂ ਉਚਾਰਨ ਕੀਤੇ ਹੋਏ ਬਚਨ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੂਲ ਮੰਤਰ ਦੇ ਵਿੱਚ ਉਸ ਅਕਾਲ ਪੁਰਖ ਦੀ ਪਰਿਭਾਸ਼ਾ ਬਖਸ਼ਿਸ਼ ਕੀਤੀ ਹੈ, ਸਾਨੂੰ ਸਮਝਾਇਆ ਹੈ ਕਿ ਅਕਾਲ ਪੁਰਖ ਕੀ ਹੈ। ਆਰੰਭ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਓੰਕਾਰ ਦੀ ਵਰਤੋਂ ਕੀਤੀ ਹੈ। ਊੜੇ ਤੋਂ ਪਹਿਲਾਂ ਇੱਕ ਲਗਾਇਆ, ਭਾਵ ਉਹ ਪਰਮਾਤਮਾ ਇੱਕ ਹੈ। ਕਿਉਂਕਿ ਜਿੱਥੇ ਇੱਕ ਹੋਵੇ ਉੱਥੇ ਝਗੜਾ ਨਹੀਂ ਹੁੰਦਾ, ਜਿੱਥੇ ਦੋ ਹੋਣ ਝਗੜਾ ਉੱਥੇ ਹੁੰਦਾ ਹੈ। ਤੇ ਸਾਹਿਬ ਕਹਿੰਦੇ ਜਿਹੜਾ ਪਰਮਾਤਮਾ ਇੱਕ ਹੈ, ਉਹ ਇੱਕ ਹੋ ਕੇ ਸਾਰੇ ਸੰਸਾਰ ਦੇ ਵਿੱਚ ਰਮਿਆ ਹੋਇਆ ਹੈ। ਇੱਕ ਦੇ ਨਾਲ ਤੁਸੀਂ ਅੱਗੇ ਊੜਾ ਲੱਗਿਆ ਦੇਖਿਆ, ਊੜੇ ਦੇ ਉੱਪਰ ਲਕੀਰ ਖਿੱਚੀ ਹੋਈ ਹੈ। ਉਸ ਊੜੇ ਦੇ ਉੱਪਰ ਲਕੀਰ ਜਿਹੜੀ ਹੈ ਉਹ ਸੰਸਾਰ ਨੂੰ ਦਰਸਾਉਂਦੀ ਹੈ, ਜਿਸ ਸੰਸਾਰ ਨੂੰ ਪਰਮਾਤਮਾ ਨੇ ਬਣਾਇਆ ਹੈ। ਸਾਹਿਬ ਕਹਿੰਦੇ ਓੰਕਾਰ ਬ੍ਰਹਮਾ ਉਤਪਤ, ਉਹ ਪਰਮਾਤਮਾ ਜੋ ਬ੍ਰਹਮ ਦਾ ਮਾਲਕ ਹੈ, ਉਸ ਨੇ ਸੰਸਾਰ ਨੂੰ ਬਣਾਇਆ ਤੇ ਸੰਸਾਰ ਨੂੰ ਬਣਾ ਕੇ ਉਸ ਸੰਸਾਰ ਦੇ ਵਿੱਚ ਆਪ ਬਿਰਾਜਮਾਨ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਚਾਰਨ ਕੀਤਾ ਸਤਿਨਾਮ। ਸਾਹਿਬ ਕਹਿੰਦੇ ਕਿ ਸੰਸਾਰ ਦੇ ਵਿੱਚ ਅਸੀਂ ਜੀਵ ਆਉਂਦੇ ਹਾਂ, ਜਾਂਦੇ ਹਾਂ, ਸਾਡਾ ਨਾਮ ਉਦੋਂ ਤੱਕ ਹੈ ਜਦ ਤੱਕ ਅਸੀਂ ਜੀਵਤ ਹਾਂ। ਸੰਸਾਰ ਦੇ ਜਾਣ ਤੋਂ ਬਾਅਦ, ਸੰਸਾਰ ਦੇ ਵਿੱਚ ਮਨੁੱਖ ਦੇ ਜਾਣ ਤੋਂ ਬਾਅਦ ਕੁਝ ਸਮੇਂ ਵਾਸਤੇ ਮਨੁੱਖ ਦਾ ਨਾਮ ਯਾਦ ਕੀਤਾ ਜਾਂਦਾ, ਕੁਝ ਇੱਕ ਦੋ ਪੀੜ੍ਹੀਆਂ ਤੋਂ ਬਾਅਦ ਉਹ ਨਾਮ ਖਤਮ ਹੋ ਜਾਂਦਾ। ਪਰ ਜਿਸ ਨਾਮ ਦਾ ਉਚਾਰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੀਤਾ, ਸਾਹਿਬ ਕਹਿੰਦੇ ਉਹ ਪਰਮਾਤਮਾ ਦਾ ਨਾਮ ਸਦਾ ਅਟਲ ਹੈ। ਜਿਹੜਾ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਤੇ ਸੰਸਾਰ ਦੇ ਵਿੱਚ ਰਮਿਆ ਹੋਇਆ ਹੈ। ਰਮਿਆ ਕਿੱਦਾਂ ਹੋਇਆ ਹੈ? ਉਦਾਹਰਨ ਦਿੱਤੀ, ਕਹਿੰਦੇ ਜਿਹੜੀ ਇੱਕ ਮੱਕੜੀ ਹੈ ਨਾ, ਮੱਕੜੀ ਦੇ ਅੰਦਰ ਹੀ ਜਾਲਾ ਪੈਦਾ ਹੁੰਦਾ ਹੈ ਤੇ ਮੱਕੜੀ ਆਪਣੇ ਅੰਦਰੋਂ ਜਾਲਾ ਪੈਦਾ ਕਰਕੇ ਫਿਰ ਉਹ ਮੱਕੜੀ ਜਾਲੇ ਵਿੱਚ ਆਪ ਹੀ ਬਿਰਾਜਮਾਨ ਹੋ ਜਾਂਦੀ ਹੈ। ਇਸੇ ਤਰ੍ਹਾਂ ਪਰਮਾਤਮਾ ਨੇ ਇਸ ਸੰਸਾਰ ਨੂੰ ਬਣਾਇਆ ਤੇ ਪਰਮਾਤਮਾ ਸੰਸਾਰ ਨੂੰ ਬਣਾ ਕੇ ਉਸ ਸੰਸਾਰ ਦੇ ਵਿੱਚ ਬਿਰਾਜਮਾਨ ਹੈ। ਤੇ ਜਿਹੜਾ ਸੰਸਾਰ ਦੇ ਵਿੱਚ ਪਰਮਾਤਮਾ ਬਿਰਾਜਮਾਨ ਹੈ, ਉਸ ਦਾ ਨਾਮ ਸੱਤ ਹੈ। ਸਤਿ ਨਾਮ ਭਾਵ ਕਿ ਉਸ ਦਾ ਨਾਮ ਸਦਾ ਹੀ ਕਾਇਮ ਰਹਿਣ ਵਾਲਾ ਹੈ, ਸਦੀਵੀ ਹੈ, ਕਦੇ ਵੀ ਖਤਮ ਹੋਣ ਵਾਲਾ ਨਹੀਂ। ਉਸ ਤੋਂ ਬਾਅਦ ਆਉਂਦਾ ਕਰਤਾ ਪੁਰਖ। ਕਰਤਾ ਕਹਿੰਦੇ ਨੇ ਕਿਰਤ ਕਰਨ ਵਾਲਾ। ਜਿਵੇਂ ਇੱਕ ਕਿਸਾਨ ਖੇਤੀ ਦੀ ਕਿਰਤ ਕਰਦਾ ਹੈ, ਪਸੀਨਾ ਬਹਾਉਂਦਾ ਹੈ, ਕਿਤਨੀ ਮਿਹਨਤ ਕਰਦਾ ਹੈ, ਫਸਲ ਬੀਜਦਾ, ਵੱਢਦਾ, ਫਾਇਦਾ ਕਮਾਉਂਦਾ, ਉਹਦੇ ਵਿੱਚੋਂ ਲਾਭ ਪ੍ਰਾਪਤ ਕਰਦਾ ਹੈ। ਇਵੇਂ ਹੀ ਉਸ ਅਕਾਲ ਪੁਰਖ ਨੂੰ ਪਰਮਾਤਮਾ ਨੇ ਇੱਕ ਕਿਰਤ ਵਾਲਾ ਕਰਤਾ ਦੱਸਿਆ ਹੈ ਕਿ ਪਰਮਾਤਮਾ ਵੀ ਕਿਰਤ ਕਰਦਾ ਹੈ। ਪਰਮਾਤਮਾ ਦੀ ਕਿਰਤ ਕੀ ਹੈ? ਬਾਲ, ਜਵਾਨੀ ਅਰ ਬਿਰਧ ਫੁਨ। ਮਨੁੱਖ ਦੀਆਂ ਤਿੰਨ ਅਵਸਥਾਵਾਂ, ਬਾਲ, ਜਵਾਨੀ ਤੇ ਬਿਰਧ। ਇਹਨਾਂ ਤਿੰਨਾਂ ਅਵਸਥਾ ਦੇ ਵਿੱਚ ਮਨੁੱਖ ਨੂੰ ਪੈਦਾ ਕਰਨ ਵਾਲਾ ਪਰਮਾਤਮਾ ਹੈ। ਪਰਮਾਤਮਾ ਮਨੁੱਖ ਨੂੰ ਜਨਮ ਦਿੰਦਾ, ਜੀਵਨ ਦਿੰਦਾ, ਫਿਰ ਮੌਤ ਦਿੰਦਾ। ਇਹ ਪਰਮਾਤਮਾ ਦੀ ਕਿਰਤ ਹੈ, ਕਿਉਂਕਿ ਕਿਸਾਨ ਖੇਤੀ ਨੂੰ ਵਾਹੁੰਦਾ, ਬੀਜ ਪਾਉਂਦਾ, ਫਸਲ ਵੱਡੀ ਹੁੰਦੀ ਹੈ, ਵੱਢਦਾ। ਇਵੇਂ ਹੀ ਪਰਮਾਤਮਾ ਦੀ ਜਿਹੜੀ ਫਸਲ ਹੈ ਉਹ ਇਨਸਾਨੀ ਜਾਮਾ 84 ਲੱਖ ਜੂਨਾਂ ਨੇ। ਅਤੇ ਸਾਹਿਬ ਕਹਿੰਦੇ ਉਹ ਪਰਮਾਤਮਾ ਕਿਰਤ ਕਰਨ ਵਾਲਾ ਕਰਤਾ ਹੈ। ਪੁਰਖ, ਪੁਰਖ ਇਨਸਾਨ ਨੂੰ ਕਹਿੰਦੇ ਨੇ, ਪਰ ਉਹ ਅਕਾਲ ਪੁਰਖ ਜਿਹੜਾ ਹੈ ਉਹ ਦਿਸਦਾ ਨਹੀਂ, ਨਾ ਦਿਸਣ ਵਾਲਾ ਹੈ। ਸਾਹਿਬ ਕਹਿੰਦੇ ਉਸ ਦਾ ਨਾਮ ਸੱਚਾ, ਉਹ ਪਰਮਾਤਮਾ ਵੀ ਕਰਤਾ ਕਿਰਤ ਕਰਦਾ, ਜੀਵਾਂ ਨੂੰ ਪੈਦਾ ਕਰਦਾ, ਜੀਵਾਂ ਨੂੰ ਸੰਸਾਰ ਦੇ ਵਿੱਚ ਭੇਜਦਾ, ਸਮੇਂ ਅਨੁਸਾਰ ਲੈ ਕੇ ਜਾਂਦਾ। ਨਿਰਭਉ, ਅਸੀਂ ਜੀਵਾਂ ਦੇ ਉੱਤੇ ਕਿਸੇ ਨਾ ਕਿਸੇ ਦਾ ਡਰ ਜ਼ਰੂਰ ਹੁੰਦਾ ਹੈ। ਅਸੀਂ ਸੰਸਾਰ ਦੇ ਵਿੱਚ ਜਿਉਂਦੇ ਹਾਂ, ਚੱਲਦੇ ਫਿਰਦੇ ਹਾਂ, ਕਿਸੇ ਨਾ ਕਿਸੇ ਦਾ ਡਰ ਸਾਡੇ ਉੱਤੇ ਜ਼ਰੂਰ ਹੈ, ਪਰ ਉਹ ਪਰਮਾਤਮਾ ਡਰ ਤੋਂ ਰਹਿਤ ਹੈ, ਨਿਰਭਉ। ਉਸ ਪਰਮਾਤਮਾ ਨੂੰ ਕਿਸੇ ਦਾ ਡਰ ਨਹੀਂ, ਉਹ ਪਰਮਾਤਮਾ ਕਿਸੇ ਦੇ ਅਧੀਨ ਨਹੀਂ ਚੱਲਦਾ, ਉਹ ਪਰਮਾਤਮਾ ਆਪਣੀ ਮਰਜ਼ੀ ਦਾ ਮਾਲਕ ਹੈ ਅਤੇ ਉਹ ਪਰਮਾਤਮਾ ਕਿਸੇ ਤੋਂ ਡਰਦਾ ਨਹੀਂ ਅਤੇ ਨਾ ਹੀ ਕਿਸੇ ਨੂੰ ਡਰਾਉਂਦਾ। ਨਿਰਵੈਰ, ਅਸੀਂ ਸੰਸਾਰ ਵਿੱਚ ਵਿਚਰਦੇ ਹਾਂ, ਕਿਸੇ ਨਾਲ ਦੋਸਤੀ ਹੈ, ਕਿਸੇ ਨਾਲ ਵੈਰ ਹੈ, ਪਰ ਪਰਮਾਤਮਾ ਦਾ ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ। ਉਹ ਪਰਮਾਤਮਾ ਦਾ ਕੋਈ ਵੀ ਵੈਰੀ ਨਹੀਂ, ਪਰਮਾਤਮਾ ਦਾ ਕਿਸੇ ਨਾਲ ਵੀ ਵੈਰ ਨਹੀਂ, ਕਿਉਂਕਿ ਸਾਹਿਬ ਤਾਂ ਹੀ ਕਹਿੰਦੇ ਨੇ ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ ਤਿਸ ਦਾ ਬੁਰਾ ਕਿਉ ਹੋਏ। ਇਸ ਕਰਕੇ ਉਹ ਪਰਮਾਤਮਾ ਡਰ ਤੋਂ ਰਹਿਤ ਹੈ ਅਤੇ ਉਸ ਦਾ ਕਿਸੇ ਨਾਲ ਕੋਈ ਵੈਰ ਨਹੀਂ। ਅਕਾਲ, ਅਕਾਲ ਕਹਿੰਦੇ ਨੇ ਸਮੇਂ ਨੂੰ। ਸਾਡੇ ਜੀਵਾਂ ਦੇ ਉੱਤੇ ਸਮੇਂ ਦਾ ਪ੍ਰਭਾਵ ਹੈ, ਮੌਤ ਕਹਿੰਦੇ ਨੇ ਜਿਸ ਨੂੰ। ਉਸ ਪਰਮਾਤਮਾ ਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ, ਕਿਉਂਕਿ ਉਸ ਸਮੇਂ ਨੂੰ ਪਰਮਾਤਮਾ ਖੁਦ ਬਣਾਉਂਦਾ ਹੈ। ਅਕਾਲ ਮੂਰਤ, ਮੂਰਤ ਕਹਿੰਦੇ ਨੇ ਜਿਵੇਂ ਅਸੀਂ ਜੀਵਾਂ ਦੀਆਂ ਸ਼ਕਲਾਂ ਬਣਾਈਆਂ ਹੋਈਆਂ ਹਨ, ਪਰ ਪਰਮਾਤਮਾ ਦੀ ਕੋਈ ਮੂਰਤ ਨਹੀਂ, ਉਹ ਪਰਮਾਤਮਾ ਮੂਰਤ ਤੋਂ ਰਹਿਤ ਹੈ। ਇਸੇ ਕਰਕੇ ਦਸਵੇਂ ਪਾਤਸ਼ਾਹ ਜੀ ਨੇ ਆਪਣੀ ਬਾਣੀ ਦੇ ਵਿੱਚ ਉਚਾਰਨ ਕੀਤਾ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹੀਂ ਜੇ। ਉਹ ਪਰਮਾਤਮਾ ਦਾ ਕੋਈ ਨਿਸ਼ਾਨ ਨਹੀਂ, ਕੋਈ ਚੱਕਰ ਨਹੀਂ, ਕੋਈ ਚਿਹਨ ਨਹੀਂ, ਕੋਈ ਮੂਰਤੀ ਨਹੀਂ।
ਉਹ ਪਰਮਾਤਮਾ ਸਮੇਂ ਤੋਂ ਰਹਿਤ ਹੈ, ਉਹਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ। ਜਿਸ ਉੱਤੇ ਸਮੇਂ ਦਾ ਪ੍ਰਭਾਵ ਹੁੰਦਾ ਹੈ ਉਹ ਕਦੇ ਵੀ ਖਤਮ ਹੋ ਸਕਦਾ ਹੈ, ਪਰ ਪਰਮਾਤਮਾ ਦੇ ਉੱਤੇ ਸਮੇਂ ਦਾ ਪ੍ਰਭਾਵ ਨਹੀਂ, ਉਸ ਦੀ ਕੋਈ ਮੂਰਤ ਨਹੀਂ। ਉਹ ਅਕਾਲ ਪੁਰਖ ਵਾਹਿਗੁਰੂ ਮੂਰਤ ਤੋਂ ਰਹਿਤ ਹੈ, ਸ਼ਕਲ ਤੋਂ ਰਹਿਤ ਹੈ, ਅਜੂਨੀ। ਅਸੀਂ ਜੀਵ ਪੈਦਾ ਹੁੰਦੇ ਹਾਂ, ਜੰਮਦੇ ਹਾਂ, ਮਰਦੇ ਹਾਂ। ਉਹ ਪਰਮਾਤਮਾ ਜੂਨਾਂ ਦੇ ਵਿੱਚ ਨਹੀਂ ਆਉਂਦਾ। ਉਹ ਪਰਮਾਤਮਾ ਆਪਣੇ ਆਪ ਤੋਂ ਹੀ ਸੁਭਾਇਮਾਨ ਤੇ ਪ੍ਰਕਾਸ਼ਮਾਨ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜ ਕੈ ਕਰ ਆਸਣ ਡਿਠੋ ਚਾਉ। ਪਰਮਾਤਮਾ ਨੂੰ ਬਣਾਉਣ ਵਾਲਾ ਕੋਈ ਨਹੀਂ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਪਰਮਾਤਮਾ ਨੂੰ ਕੋਈ ਨਹੀਂ ਬਣਾ ਸਕਦਾ। ਇਸ ਕਰਕੇ ਉਹ ਪਰਮਾਤਮਾ ਜੂਨਾਂ ਦੇ ਵਿੱਚ ਨਹੀਂ ਆਉਂਦਾ। ਜਿਹੜਾ ਮਨੁੱਖ ਜੂਨਾਂ ਦੇ ਵਿੱਚ ਆਉਂਦਾ ਉਹ ਜੰਮਦਾ ਤੇ ਮਰਦਾ ਹੈ, ਪਰ ਪਰਮਾਤਮਾ ਕਦੀ ਵੀ ਜੂਨਾਂ ਵਿੱਚ ਨਹੀਂ ਆਉਂਦਾ। ਉਸ ਤੋਂ ਬਾਅਦ ਸੈਭੰ, ਉਹ ਪਰਮਾਤਮਾ ਦੇ ਵਿੱਚ ਐਨੀ ਤਾਕਤ ਹੈ ਕਿ ਆਪ ਹੀ ਮਨੁੱਖ ਨੂੰ ਬਣਾ ਸਕਦਾ ਤੇ ਆਪ ਹੀ ਮਨੁੱਖ ਨੂੰ ਮੌਤ ਦੇ ਸਕਦਾ ਹੈ। ਇਹ ਪਰਮਾਤਮਾ ਦੇ ਹੱਥ ਦੇ ਵਿੱਚ ਹੈ, ਇਹ ਪਰਮਾਤਮਾ ਦੇ ਕੋਲ ਤਾਕਤ ਹੈ ਕਿ ਮਨੁੱਖ ਨੂੰ ਜਨਮ ਦੇਣਾ ਤੇ ਮੌਤ ਦੇਣੀ, ਇਹ ਪਰਮਾਤਮਾ ਦੇ ਹੱਥ ਵਿੱਚ ਹੈ। ਗੁਰ ਪ੍ਰਸਾਦ, ਐਸਾ ਪਰਮਾਤਮਾ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਤੇ ਗੁਰੂ ਕਿਹੜਾ ਹੈ? ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਧੁਰ ਦੀ ਬਾਣੀ ਦਾ ਸੁਨੇਹਾ ਹੈ, ਉਹ ਸਾਡੇ ਜੀਵਨ ਦੇ ਵਿੱਚ ਸ਼ਬਦ ਗੁਰੂ ਸਾਨੂੰ ਬਖਸ਼ਿਸ਼ ਕੀਤਾ ਹੈ। ਸ਼ਬਦ ਗੁਰੂ ਦੇ ਰਾਹੀਂ ਸਾਨੂੰ ਪਰਮਾਤਮਾ ਦੇ ਨਾਲ ਪ੍ਰਾਪਤੀ ਹੈ, ਪਰਮਾਤਮਾ ਦੇ ਨਾਲ ਸਾਡਾ ਮਿਲਾਪ ਹੁੰਦਾ ਹੈ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੂਲ ਮੰਤਰ ਦੇ ਵਿੱਚ ਪਰਮਾਤਮਾ ਦੀ ਪਰਿਭਾਸ਼ਾ ਦੱਸੀ ਹੈ ਕਿ ਪਰਮਾਤਮਾ ਕਿਹੋ ਜਿਹਾ ਹੈ। ਇਸ ਮੂਲ ਮੰਤਰ ਤੋਂ ਬਾਅਦ ਜਦੋਂ ਫਿਰ ਜਪਜੀ ਸਾਹਿਬ ਸ਼ੁਰੂ ਹੁੰਦਾ ਹੈ, ਪੌੜੀਆਂ ਸ਼ੁਰੂ ਹੁੰਦੀਆਂ ਨੇ, ਉਸ ਦੇ ਵਿੱਚ ਉਸ ਪਰਮਾਤਮਾ ਦੇ ਗੁਣ ਦੱਸੇ ਗਏ ਨੇ, ਜਿਹੜਾ ਪਰਮਾਤਮਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੂਲ ਮੰਤਰ ਦੇ ਵਿੱਚ ਦਰਸਾਇਆ ਹੈ, ਜਿਸ ਦੇ ਨਾਲ ਨਾਲ ਆਪ ਤੁਸੀਂ ਮੂਲ ਮੰਤਰ ਦੇ ਰੂਪ ਦੇ ਵਿੱਚ ਦਰਸ਼ਨ ਕਰ ਰਹੇ ਹੋ। ਸੋ ਗੁਰੂ ਦੀ ਕਿਰਪਾ ਦੇ ਨਾਲ ਐਸਾ ਪਰਮਾਤਮਾ ਪ੍ਰਾਪਤ ਹੁੰਦਾ ਹੈ ਜਿਹੜਾ ਪਰਮਾਤਮਾ ਇੱਕ ਹੈ, ਸੰਸਾਰ ਵਿੱਚ ਰਮਿਆ ਹੋਇਆ ਹੈ, ਜਿਹਦਾ ਨਾਮ ਸੱਤ ਹੈ, ਕਦੇ ਖਤਮ ਨਹੀਂ ਹੋਣ ਵਾਲਾ, ਜਿਹੜਾ ਕਰਤਾ ਹੈ, ਜੀਵਾਂ ਨੂੰ ਪੈਦਾ ਕਰਨ ਵਾਲਾ, ਮੌਤ ਦੇਣ ਵਾਲਾ ਹੈ, ਪੁਰਖ ਹੋ ਕੇ ਵੀ ਉਸ ਦੀ ਕੋਈ ਸ਼ਕਲ ਨਹੀਂ, ਜਿਹੜਾ ਡਰ ਤੋਂ ਰਹਿਤ ਹੈ, ਜਿਸ ਦਾ ਕੋਈ ਵੈਰ ਨਹੀਂ, ਕਿਸੇ ਨਾਲ ਵੀ ਕੋਈ ਵੈਰ ਨਹੀਂ, ਜਿਸ ਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ, ਜਿਹਦੀ ਕੋਈ ਮੂਰਤੀ ਨਹੀਂ, ਜਿਹੜਾ ਜੂਨਾਂ ਦੇ ਵਿੱਚ ਨਹੀਂ ਆਉਂਦਾ, ਜਿਹੜਾ ਪਰਮਾਤਮਾ ਇਹ ਤਾਕਤ ਰੱਖਦਾ ਹੈ, ਨੀਚੇ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਵਾਹਿਗੁਰੂ ਜੀ ਕਾ ਖਾਲਸਾ।